ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ,
ਤੋਕੜ ਗੱਬੜ ਦਾ।
ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਗਿਆਰਾਂ ਬਾਰਾਂ ਪਸ਼ੂ ਤੁਹਾਨੂੰ ਵਿਖਾਵਾਂਗੇ। ਵਿੱਚੋਂ ਕੁਝ ਸੂਈਆਂ, ਕੁਝ ਗੱਭਣਾਂ ਹੈ, ਕੁਝ ਤੋਕੜਾ ਗੱਭਣਾਂ ਹੈ। ਆਪਣੀ ਸਮਝਣਾ, ਚਵਾਈ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਤੇ ਫਿਰ ਪਸ਼ੂ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਓ, ਪਰ ਤਸੱਲੀ ਆਪਣੀ ਜ਼ਰੂਰ ਪਸ਼ੂ ਦੀ ਇੱਥੋਂ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਕਰੀ
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ ਜੀ। ਤੇ ਅੱਜ ਫੇਰ ਚੰਗੀ ਰੌਣਕ ਲਾਈ ਜੀ।
ਬਣੇ ਬਣੀਆਂ ਸਿਰੇ ਸਿਰੇ ਦੀਆਂ ਵੀਰ ਜੀ ਝੋਟੀਆਂ ਅੱਜ।
ਠੀਕ ਆ,
ਅੱਜ ਪੰਜਾਹ ਬਵੰਜਾ ਹਜ਼ਾਰ ਤੋਂ ਸੱਜਰ ਝੋਟੀ ਸ਼ੁਰੂ ਕਰ ਦੇਣੀ ਆ।
ਠੀਕ ਆ।
ਹਾਂਜੀ, ਪੂਰੀ ਵੇਖੇ, ਤਾਜੀ ਸੂਈ ਝੋਟੀ, ਪਹਿਲਣ ਦੰਦਾਂ 'ਚ।
ਕੋਈ ਵੀਡੀਓ ਪੂਰੀ ਵੇਖਿਆ ਨਾ? ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਝੋਟੀ ਤੋਂ ਹੀ ਕਰੀਏ।
ਵੈੜ ਕਰੀਏ ਬਿਨਾਂ।
ਪਹਿਲਾਂ ਕਹਿੰਦੇ ਵੀ ਗਾਵਾਂ ਦਿਖਾ ਦਈਏ। ਆ ਤਾਜੀ ਸੂਈ ਵੈੜ ਦਿਖਾਉਣੀ।
ਇੱਧਰ ਰਾਤ ਹੀ ਵੱਛੀ ਸੂਈ, ਵੇਖੋ ਵੱਛੀ ਮਗਰ ਵੀਰ ਜੀ, ਵੇਖੋ ਕੀ ਚੀਜ਼ ਆ ਵੱਛੀ ਥਾਲੀ ਓਏ।
ਅੱਛਾ, ਮਗਰ ਵੱਛੀ ਆ। ਠੀਕ। ਤੇ ਬਾਕੀ ਵੀ ਬੱਚੇ ਆ ਦੇਖ ਸਕਦੇ, ਤਾਜ਼ੇ ਹੀ ਬੱਚੇ ਆ। ਚਲੋ ਸਾਰੇ ਇਹੋ ਜਿਹੇ ਬੱਚੇ ਹੀ ਆ ਜਿਹੜੇ ਸਾਰੇ।
ਸਾਰਾ ਤਾਜ਼ਾ ਹੀ ਮਾਲ ਹੈ ਵੀਰ ਜੀ।
ਤੇ ਆਹ ਵੱਛੀ ਆ ਜਿਹੜੀ ਕੱਲ ਦੀ ਸੂਈ ਜੇ।
ਵੇਖੋ ਵੱਛੀ। ਹਾਂ, ਕੱਲ ਸ਼ਾਮ ਦੀ ਸੂਈ, ਦੋ ਸਵੇਰੇ ਚਵਾਈ ਹੋਈ, ਰਾਤੀ ਹੋਈ ਜੇ, ਅਜੇ ਮਾੜੀ ਮੋਟੀ ਛੇਤੀ।
ਠੀਕ, ਖੋਲੋ ਫਿਰ ਤੋਰੀਏ। ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ ਆ?
ਦੁੱਧ ਵੀਰ ਜੀ ਪੰਦਰਾਂ ਕਿਲੋ ਤੋਂ ਬਾਹਰ ਵੱਛੀ ਦੇ ਦੂਗੀ, ਦਸ ਕਿਲੋ ਬੋਲਾ ਸਟਾਰਟਿੰਗ ਹੋਊਗਾ।
ਸੂਆ ਕਿੰਨਵਾ ਇਹਦਾ?
ਸੂਆ ਉਹ ਤੇ ਆਂਦੇ ਸੀ ਪਹਿਲਾਂ ਨਹੀਂ, ਦੂਜੇ ਆਂਦੇ ਆ। ਥਾਣੇ ਵੇਖੋ ਕਦਾਂ ਵੱਛੀ ਠੰਡੀ ਧੀਰੀ, ਕੋਈ ਰੱਸੀ ਵੰਗਾ ਨਹੀਂ ਪਾਉਣਾ।
ਠੀਕ, ਚੰਗੀ ਤਿਆਰ ਹੋਈ ਆ।
ਨਾਲੇ ਭਾਲ ਭੁਲ ਵੱਛੀ ਨੂੰ ਮਾੜੀ ਮੋਟੀ ਪਈ ਆ।
ਅਜੇ ਆ ਵੀ ਭਲਾ ਭਲਾ ਹਵਾਨੇ ਤੇ ਹੈਗੀ ਆ।
ਗਾਂ ਨੂੰ ਲਿਆ ਵੇਖੋ, ਬਹੁਤ ਸਾਫ ਹੈ। ਸਵੇਰੇ ਐ ਮਾੜਾ ਮੋਟਾ ਡੋਕਾ ਰਹਿੰਦਾ, ਚੋ ਛੜੀ ਆ। ਵੇਖੋ ਸਫਾਈ, ਅਗਲੇ ਬੰਨੇ ਥਾਂ ਤੁਹਾਨੂੰ ਖਾਓ। ਓਏ ਚੱਲ, ਵੇਖੋ ਵੱਛੀ ਥਾਂ ਕਿੱਦਾਂ ਦਾ ਲੱਗਾ।
ਕਿੰਨਾ ਵੀਰ ਜੀ ਇਹਦਾ ਮੁੱਲ?
ਆ ਵੇਖੋ ਨਾ, ਇਹ ਭਾਲਿਆ ਮਾੜੀ ਜੀ ਫੇਰ ਉੱਠ ਜੂਗੀ।
ਹਾਂਜੀ,
ਚਲੋ ਪਹਿਲਾਂ ਨਾ ਪੈ ਜਾਂਦੀ ਆ। ਵੱਛੀ ਦੇ ਦਈਏ ਪੰਜਾਹ ਹਜ਼ਾਰ ਦੀ,
ਸੰਤਾਲੀ ਦੇ ਦਈਏ।
ਸੱਤ ਹਜ਼ਾਰ ਦੀ ਵੱਛੀ ਕੋਈ ਛੱਡ ਦੇ, ਚਾਲੀ ਹਜ਼ਾਰ ਦੀ ਵੈੜ ਲੈ ਜੇ।
ਅੱਛਾ
ਜਿਹਨਾਂ ਕੋ ਵੈੜ ਹੁੰਦੀ ਉਹਨਾਂ ਨੂੰ ਦੱਸ ਬੈਠਾ ਵੱਛੀ। ਸਵੇਰ ਦੇ ਫੋਨ ਇੰਨੇ ਕਰਨ ਦੇ ਆ ਨਾ, ਉਹ ਆਂਦੇ ਵੀ ਚਲੋ ਅਸੀਂ ਵੈੜ ਦਾ ਮਜਬੂਰੀ ਕਰਕੇ ਪਾਣੀ ਧਾਣੀ ਕਰਕੇ ਦੇ ਬੈਠੇ।
ਅੱਛਾ, ਹਾਂਜੀ, ਅੱਛਾ, ਠੀਕ ਆ।
ਉਹ ਆਂਦੇ ਵੱਛੀ ਸਾਨੂੰ ਲੈ ਦੇ। ਹਾਂਜੀ,
ਚਲੋ ਬਾਕੀ ਇਹ ਆ ਵੀ ਚਲੋ।
ਤੇ ਜੇ ਵੱਛੀ ਦੇ ਨਾਲ ਖੜਨੀ ਫਿਰ ਪੰਤਾਲੀ ਹਜ਼ਾਰ ਦੀ, ਤੇ ਜੇ ਨਹੀਂ ਖੜਨੀ ਫਿਰ ਚਾਲੀ ਦੀ ਲੈ ਜੇ।
ਅੱਛਾ, ਨਿਰੀ ਚਾਲੀ ਦੀ ਵੱਛੀ ਦੇ ਨਾਲ ਪੰਤਾਲੀ ਦੀ।
ਹਾਂਜੀ, ਇਹ ਤੋਕੜ ਗੱਭਣ ਜੀ, ਚੌਥਾ ਮਹੀਨਾ ਲੱਗਾ ਜੇ, ਚਾਰ ਕਿਲੋ ਦੁੱਧ ਜੀ।
ਤੇ ਆ ਤੋਕੜ ਗੱਭਣ ਆ ਗਈ। ਅੱਛਾ, ਖੋਲੋ ਫਿਰ ਇਹਨਾਂ ਨੂੰ।
ਹਾਂਜੀ, ਖੋਲ ਖੋਲ।
ਹੁਣ ਚੌਥਾ ਮਹੀਨਾ ਲੱਗਾ ਤੇ ਚਾਰ ਕਿਲੋ ਦੁੱਧ ਆ ਨਾ।
ਹਾਂਜੀ, ਦੁੱਧ ਵੀਰ ਜੀ ਅੱਠ ਕਿਲੋ ਕਰ ਜੂਗੀ।
ਚਲੋ ਕਿਸੇ ਵੀ ਦਾ ਚਾਹ ਪਾਣੀ ਦਾ ਜਿਹਨੇ ਸਾਰੀ ਜਾਣਾ ਵਾ।
ਦੁੱਧ ਉਹਦਾ ਭੁੱਖੀ ਮਰੀ ਆਈ, ਦੁੱਧ ਤਾਂ ਮਟਾ ਮਟਾ ਆਉਂਦੀ ਬੈਠਦੇ
ਇਹ ਇੱਧਰੋਂ ਜਿਹੜੀ ਆ ਪਾਣੀ ਵਾਲੀ ਏਰੀਏ ਚੋਂ ਕੱਢ ਕੇ ਲਿਆਂਦੀ ਆ।
ਲੈ ਲੈ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹ ਵੀਰ ਜੀ ਦੇ ਦਈਏ ਪੰਜੀ ਹਜ਼ਾਰ ਦੀ।
ਪੰਜੀ ਦੀ?
ਹਾਂਜੀ, ਪੂਰੇ ਵੀਹ ਦੀ, ਵੀਹ ਦੀ।
ਬਾਈ ਦੇ ਦਈਏ। ਅੱਛਾ, ਪੂਰੇ ਵੀਹ ਦੀ। ਸੱਜਰ ਕਿੰਨੇ ਕੁ ਦੁੱਧ ਵਾਲੀ ਆ?
ਸੱਜੇ ਸਤਾਰਾਂ ਅਠਾਰਾਂ ਕਿਲੋ ਦੁੱਧ ਤਾਂ ਜੀ।
ਠੀਕ ਹੈ, ਆ ਵੀ ਝੋਟੀ ਖੋਲੋ ਫਿਰ।
ਵੇਖੋ ਝੋਟੀ ਵਿਖਾਓ, ਲੋਨ ਕੱਢੀ ਚੌਗੀ ਹੈ, ਦੁੰਦੀ ਆ, ਚੌਗੀ ਨਹੀਂ ਹੋਈ ਇਹਦੀ, ਚੌਗੀ ਨਹੀਂ ਹੋਈ ਕੱਟੀ।
ਸੂਆ ਪਹਿਲਾਂ ਹੀ ਆਹ ਦੇਖ ਸਕਦੇ, ਮਗਰੋਂ ਥਾਣੇ ਦੇ ਦੇਖ ਸਕਦੇ ਜੇ ਇੱਕ ਵਾਰੀ ਚਾਰ।
ਬੱਚਾ ਲਾ ਕੇ ਕੋਈ ਤਸੱਲੀ ਕਰਕੇ ਜੇ ਕਿਤੇ ਕੌਲ ਕਰ ਜੇ, ਉਹ ਪੈਰਾਂ ਤੋਂ ਪੈਰ ਵੀ ਪੁੱਟ ਜੂਗੀ ਤੇ ਇੱਕ ਰੁਪਈਆ ਨਹੀਂ ਲੈਣਾ ਇਹਦਾ।
ਅੱਛਾ, ਠੀਕ ਹੈ। ਤੇ ਕਿੰਨੇ ਦਿਨਾਂ ਦੀ ਸੂਈ ਆ?
ਚੌਗੀ ਜੇ ਝੋਟੀ, ਕੱਦ ਕਾਠ ਵੇਖੋ, ਸੂਈ ਨੂੰ ਅੱਠ ਦਸ ਦਿਨ ਹੋ ਗਏ ਜੀ, ਕੱਲ ਕੱਟਾ ਜੀ।
ਤੇ ਦੁੱਧ?
ਦੁੱਧ ਵੀਰ ਜੀ ਦਸ ਕਿਲੋ ਹੋਊਗਾ, ਨੌ ਕਿਲੋ ਕਰਕੇ ਜਿਹਨੂੰ ਮਰਜ਼ੀ ਝੋਟੀ ਲੈ ਲੇ।
ਅੱਛਾ, ਨੌ ਲੀਟਰ ਹੁਣ ਪੱਕਾ ਦੁੱਧ ਜਿਹੜਾ ਕਹਿੰਦੇ ਵੀ ਹੈਗਾ।
ਕਹਿਣ ਨੂੰ ਹੈ ਦਸ ਹੀ ਆ, ਪਰ ਨੌ ਕਰਕੇ ਦੇਣੀ। ਝੋਟੀ ਵੇਖੋ ਸਹੀ ਕੱਦ ਕਾਠ ਝੋਟੀ ਦਾ।
ਬਾਕੀ ਤੁਸੀਂ ਆਪਣੀ ਦੋ ਟਾਈਮ ਚਵਾਈ ਕਰਕੇ ਲੈ ਜਾਣੀ ਆ। ਇਹ ਆ ਵੀ ਝੋਟੀ ਜਿਹੜੀ ਆ ਸੋਹਣੀ ਝੋਟੀ ਆ।
ਇਹੋ ਜਿਹੀ ਸਾਰੀ ਤੇ ਨਹੀਂ ਮਿਲਦੀਆਂ ਝੋਟੀਆਂ, ਘਰ ਘਰ ਨਹੀਂ ਜੰਮਦੀਆਂ।
ਉਹ ਉਮਰ ਦੇ ਹਿਸਾਬ ਨਾਲ ਝੋਟੀ ਦਾ ਕੱਦ ਕਾਠ, ਪਿੱਠ ਪੂੜਾ, ਕੱਦ ਵਜਨ ਜਿਹੜਾ ਚੰਗਾ ਵਾ।
ਵੇਖੋ ਝੋਟੀ ਚੀਜ਼ਾਂ ਦੀ ਲੱਗੀਆਂ, ਵੱਡੀ ਝੋਟੀ ਆ ਸਿਰੇ ਦੀ,
ਮੂੰਹ ਜਿਹੜੀ ਚਾਰ ਦੰਦ ਜਿਹੜੀ ਹੋਣ ਆ ਹਲੇ।
ਚਾਰ ਦੰਦ ਜੇ ਹੋਈ ਨਹੀਂ ਆ। ਇੱਧਰ ਖਿਲਾਰੀ ਆ ਥਣ ਥੁਣ ਦਾ ਖਾ ਲਓ ਗੈਪ, ਖਿਲਾਰੀ ਖਿਲਾਰੀ
ਬਾਕੀ ਥਣ ਵੀ ਇਹਦਾ ਦੇਖ ਸਕਦੇ ਗੈਪ ਤੇ ਆ।
ਇੱਧਰ ਬੰਨੇ ਮਾਰੇ ਫਿਰ ਇੱਧਰ ਵਿਖਾਓ ਥਣ।
ਆ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਤੇ ਦੁੱਧ ਹੁਣ ਨੌ ਲੀਟਰ ਪੱਕਾ ਹੈਗਾ ਜਿਹੜਾ ਇਹਦੇ ਕੋਲ।
ਚੋਗੇ ਦਵਾਂਗੇ ਵੀਰ ਜੀ।
ਤੇ ਇਹਦਾ ਮੁੱਲ ਫਿਰ?
ਮੁੱਲ ਤੇ ਤਾਂ ਇੱਕ ਪੰਜ ਜੀ।
ਅੱਛਾ, ਤੇ ਕਿੰਨੇ ਦੀ ਯੈਸ ਨੋ ਕਰਨੀ ਹੈ?
ਹਾਂਜੀ, ਲੱਖ ਦੀ ਦੇ ਦੀ ਝੋਟੀ।
ਕਰ ਦੋ ਮਾਨਤਾ ਹੋਰ।
ਦੱਸੋ ਕਿੰਨਾ ਕਰਦੀ ਹੈ?
ਨੱਬੇ ਹਜ਼ਾਰ ਦੀ ਦੇ ਦਈਏ।
ਲੱਖ ਹੀ ਚੜਾ ਦੇਣਾ ਜੀ।
ਦਸ ਹੀ ਡਾ ਦਈਏ।
ਦੋ ਨੱਬੇ ਚੋਂ ਹੀ ਛੋੜ, ਅਠਾਸੀ ਹਜ਼ਾਰ ਦੀ ਝੋਟੀ ਦੇਣੀ ਆ।
ਅੱਛਾ, ਅਠਾਸੀ ਹਜ਼ਾਰ ਦੀ।
ਝੋਟੀ ਚੀਜ਼ ਵੇਖ ਲਓ ਕੀ ਆ।
ਚਲੋ ਬਾਕੀ ਮੌਕੇ ਤੇ ਹੋਰ ਹੋ ਜਾਊਗਾ ਮਾਨਤਾਨ। ਬਾਕੀ ਚਲੋ ਕੋਈ ਵੀਰ ਫੋਨ ਲਾਵੇ ਇੱਕ ਵਾਰੀ। ਤੇ ਅੱਛਾ, ਇਹ ਵੀ ਪਰਸੋਂ ਦੀ ਸੂਈ ਆ।
ਇਹ ਵੀ ਪਰਸੋਂ ਦੀ ਸੂਈ ਜੀ।
ਥੱਲੇ ਆ ਹਾਂ, ਦੇਖ ਸਕਦੇ ਥਾਣੇ ਦੇ ਚਾਰ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਆ।
ਹਾਂਜੀ, ਉਹਦੇ ਮਗਰ ਵੀ ਕੱਟਾ ਜੀ, ਇਹਦੇ ਮਗਰ ਵੀ ਕੱਟਾ ਜੀ। ਚੱਲ
ਕਿੰਨੇ ਦੁੱਧ ਵਾਲੀ ਆ ਮੱਝ?
ਦੁੱਧ ਵੀ ਜੀ ਇਹਦੇ ਕੋਲ ਬੋਲਾ ਹੀ ਹੋਊਗਾ ਨੌ ਕਿਲੋ ਜੀ, ਨੌ ਕਿਲੋ ਬੋਲਾ ਹੀ ਹੋਊਗਾ।
ਹਾਂਜੀ, ਤੇ ਕਿੰਨਾ ਦੁੱਧ ਭਰੀ?
ਦੁੱਧ ਬਾਰਾਂ ਕਿਲੋ ਦੇ ਜੂਗੀ ਝੋਟੀ। ਕੋਈ ਟਾਈਮ ਨਹੀਂ ਲੱਗਾ, ਝੋਟੀ ਆਈ ਜੀ।
ਬਾਰਾਂ ਕੁ ਲੀਟਰ ਦੇ ਲਾਗੇ ਬੰਨੇ ਇਹ ਵੀ ਜਿਹੜਾ ਕਹਿੰਦਾ ਵੀ ਦੁੱਧ ਭਰੀ ਜਾਊਗੀ।
ਵੇਖੋ ਤੁਹਾਡਾ ਥਾਂ ਤੋਂ ਲੱਗਾ, ਚਵਾਈ ਕਿਤੇ ਕੱਲ ਨੂੰ ਕਰਾਂ ਥੱਲੇ ਉਹ ਵੇਖੋ ਸਫਾਈਆਂ ਝੋਟੀ ਦੇ।
ਹੁਣ ਨੌ ਕੁ ਲੀਟਰ ਦੇ ਲਾਗੇ ਬੰਨੇ ਤਿਆਰ ਹੈ। ਤਾਜੀ ਸੂਈ ਹੈ ਇਹ ਵੀ। ਲੈ ਜਾਓ ਵੀਰ ਜੀ। ਬਾਕੀ ਇਹ ਆ ਵੀ ਪਸ਼ੂ ਕਾਫੀ ਗਿਣਤੀ 'ਚ ਆ ਤੇ ਹਰ ਵੈਰਾਈਟੀ ਦੇ ਆ। ਜਿੰਨਾਂ ਵੀ ਕਿਸੇ ਨੂੰ ਕੋਈ ਵੀ ਪਸੰਦ ਆਉਂਦੀ ਆ ਇੱਥੇ ਆਵੇ ਤੇ ਕੋਈ ਨਾ ਕੋਈ ਆਪਣੀ ਜਿਹੜੀ ਵੀ ਪਸੰਦ ਕਰਨੀ ਤਸੱਲੀ ਕਰਕੇ ਲੈ ਜੇ, ਹਨਾ।
ਹਾਂਜੀ ਹਾਂਜੀ, ਤਸੱਲੀ ਕਰਕੇ ਖੜੇ।
ਤੇ ਇਹਦਾ ਫਿਰ ਮੁੱਲ?
ਮੁੱਲ ਦਾ ਵੀਰ ਜੀ ਪਚਾਸੀ ਹਜ਼ਾਰ ਦੀ।
ਅੱਛਾ, ਬਿਆਸੀ ਦੇ ਦਈਏ।
ਹਾਂਜੀ, ਅੱਸੀ ਹਜ਼ਾਰ ਦੀ, ਅੱਸੀ ਹਜ਼ਾਰ ਸੌ ਕੀ ਛੋਟ ਕਰੀਏ, ਪੂਰੇ ਪਝੱਤਰ ਹਜ਼ਾਰ ਦੀ ਦੇਣੀ ਹੈ, ਪਝੱਤਰ ਹਜ਼ਾਰ ਦੀ।
ਅੱਸੀ ਦੀ, ਚਲੋ ਠੀਕ, ਦੋ ਹਜ਼ਾਰ ਕਰ ਦਿਓ ਫਿਰ। ਅੱਛਾ, ਪੂਰੇ ਪਝੱਤਰ ਦੀ, ਠੀਕ ਹੈ ਜੀ।
ਆਹ ਵੇਖੋ ਅੱਗੇ ਹੀਰਾ, ਉਹ ਮਗਰ ਕੱਟੀ ਵੀਰ ਜੀ, ਇਹ ਵੀ ਪੰਦਰਾਂ ਦਿਨਾਂ ਦੀ ਸੂਈ ਹੋਣੀ ਆ।
ਮਗਰ ਇਹਦੇ ਕੱਟੀ ਜੀ? ਅੱਛਾ
ਮਗਰ ਕੱਟੀ, ਦਸ ਕਿਲੋ ਤੋਂ ਬਾਅਦ ਦੁੱਧ ਤਿਆਰ ਹੋਊ ਝੋਟੀ ਥੱਲੇ।
ਅੱਛਾ,
ਬੰਦੇ ਉਧਰੋਂ ਹਰਿਆਣੇ ਪਹਿਲਾਂ ਲਿਆਇਆ ਕਰ, ਦੂਜਾ ਸੂਆ ਝੋਟੀ ਦਾ। ਸਿੰਗੀ ਸੰਗੀ ਵੇਖੋ ਝੋਟੀ ਕੀ ਚੀਜ਼ ਆ, ਚਵਾ ਕੇ ਦੇਣਾ ਵੀਰ ਜੀ।
ਦੁੱਧ ਦਸ ਲੀਟਰ ਜਿਹੜਾ ਤਿਆਰ ਆ। ਚਲੋ ਆਜੋ ਲੈ ਆਓ ਜੀ,
ਇਹ ਸਿੰਗੀ ਦੀਆਂ ਵੇਖੋ, ਇਹਦਾ ਰੱਸਾ ਵੀ ਨਹੀਂ ਬਦਲਿਆ। ਵੇਖੋ ਝੋਟੀ, ਇਹਦਾ ਚਵਾਈ ਲੱਗੀ ਕਾਹਨੂੰ ਗੱਲਾਂ ਇਹਦੇ,
ਆਜੋ ਲੈ ਆਓ ਜੀ। ਬਾਕੀ ਚਲੋ ਸੋਹਣੀ ਝੋਟੀ ਆ, ਫੱਬਦੀ ਆ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਵਾ।
ਚਵਾਈ ਲੱਗੀ ਕਿਤੇ ਕਾਹਨੂੰ ਗੱਲਾਂ। ਵੇਖੋ ਲੇਵਾ ਲਾਵਾ ਕਿੰਨਾ ਦਾ ਝੋਟੀ ਦੇ ਥੱਲੇ।
ਠੀਕ ਹੈ ਜੀ। ਤੇ ਇਹਦਾ ਫਿਰ ਮੁੱਲ
ਮੁੱਲ ਇਹਦਾ ਵੀ ਨੱਬੇ ਹਜ਼ਾਰ ਜੀ,
ਪਚਾਸੀ ਦਈਏ,
ਪੰਜਾਸੀ ਦੋ ਸੌ ਕੀ ਛੱਡੀਏ, ਦੋ ਛੱਡ ਦਈਏ,
ਆਪ ਹੀ ਛੱਡ ਦੋ ਪੂਰੇ ਅੱਸੀ ਦੀ।
ਦੇ ਦਾਂਗੇ ਹਜ਼ਾਰ ਅੱਸੀ ਚੋਂ ਵੀ ਛੋਟ ਕਰਾਂਗੇ।
ਠੀਕ ਠੀਕ ਹੈ ਜੀ।
ਹਾਂਜੀ, ਆਹ ਵੀ ਸੂਈ ਜੇ ਕੱਲ੍ਹ ਦੀ,
ਤੇ ਅੱਛਾ, ਕੱਲ੍ਹ ਦੀ ਸੂਈ ਹੈ।
ਇਹਦੇ ਮਗਰ ਖਰੇ ਉਹਦੇ ਮਗਰ ਕੱਟੀ, ਇਹਦੇ ਮਗਰ ਵੀ ਖਰੇ ਕੱਟਾ ਹੀ ਹੈ।
ਠੀਕ ਹੈ। ਬਾਕੀ ਆ ਪੁੜੇ ਜਿਹੜੇ ਅਜੇ ਆਪਾਂ ਦੇਖ ਸਕਦੇ ਜਿੰਨੇ ਬਰਾਬਰ ਨਹੀਂ ਕੀਤੇ।
ਇਹਦੇ ਕੋਲ ਬੋਲਾ ਹੀ ਵੀਰ ਜੀ ਅੱਠ ਕਿਲੋ ਤੋਂ ਬਾਹਰ ਹੋਊਗਾ।
ਤੇ ਆਹ ਹਵਾਨਾ ਇਹਦਾ ਥੱਲੇ ਦੇਖ ਸਕਦੇ, ਬਾਕੀ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ।
ਲੈ ਕੱਢ ਕੱਢ
ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਦੁੱਧ ਵੀਰ ਜੀ ਇਹ ਵੀ ਗਿਆਰਾਂ ਬਾਰਾਂ ਕਿਲੋ ਚੋਣੀ ਦੇ ਦੂਗੀ।
ਅੱਛਾ, ਗਿਆਰਾਂ ਬਾਰਾਂ ਲੀਟਰ ਦੇ ਲਾਗੇ ਬੰਨੇ।
ਦੂਜਾ ਸੂਆ ਜੇ ਝੋਟੀ ਦਾ, ਹੁਣ ਦੁੱਧ ਅੱਠ ਨੌ ਕਿਲੋ ਬੋਲਾ ਸਟਾਰਟਿੰਗ ਹੈ ਇਹਦੇ ਥੱਲੇ।
ਠੀਕ ਹੈ। ਤੇ ਉਹ ਥਣ ਇਹਦੇ ਦੇਖ ਸਕਦੇ ਜੀ। ਆ ਜਾਓ ਲੈ ਆਓ ਜੀ। ਬਾਕੀ ਇੱਕ ਪਾਸੇ ਦਾ ਸਿੰਗ ਇਹਦਾ ਥੋੜਾ ਟੁੱਟਾ ਆ ਤੇ ਇੱਕ ਪਾਸੇ ਦਾ ਸਿੰਗ ਗੋਲ ਆ।
ਉਹ ਨਿੱਕੀ ਹੁੰਦੀ ਦਾ ਖੋਕ ਲੱਥਾ ਆ, ਉਹ ਕਿਹੜਾ ਹੁਣ ਟੁੱਟਾ, ਕਿ ਨਿੱਕੀ ਹੁੰਦੀ ਸੀ ਪਹਿਲਾਂ ਹੀ।
ਛੋਟ ਪਹਿਲਾਂ ਦਾ ਹੀ ਆ, ਕਿਤੇ ਪੱਕਾ ਆ ਮਤਲਬ ਜੋ ਵੀ ਹੈ।
ਵੇਖੋ ਲੇਵਾ ਚੱਲ ਆਇਆ, ਇਹਦੇ ਚਵਾਈ ਲੱਗੀ ਕਾਹਨੂੰ ਗੱਲ ਆ। ਵੇਖ ਲੈ ਜੀ, ਮਹੀਨੇ ਬਾਰਾਂ ਕਿਲੋ ਦੁੱਧ ਲਾ ਦਿੱਤਾ ਤੇ ਕੀ ਦਊਗੀ, ਕਿੱਦਾਂ ਦਾ ਲੇਵਾ ਲਗਾਇਆ
ਠੀਕ ਹੈ ਜੀ। ਬਾਕੀ ਉਸ ਤਰ੍ਹਾਂ ਗੋਲ ਸਿੰਗ ਆ ਜਿਹੜਾ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ। ਪਚਾਸੀ ਹਜ਼ਾਰ,
ਇਹ ਵੀ ਜਾਂਦੀ ਅੱਸੀ ਦੀ।
ਹਜ਼ਾਰ ਛੱਡ ਦਈਏ ਇਹਦਾ ਵੀ, ਤੇ ਹੋਰ ਛੱਡ ਦਈਏ, ਦੋ ਹੀ ਛੱਡ ਦਿੰਦੇ, ਸੱਤਰ ਹਜ਼ਾਰ ਦੀ ਦੇਣੀ ਹੈ, ਸੱਤਰ ਦੀ ਦੇਣੀ।
ਠੀਕ ਹੈ। ਹੋਰ ਛੱਡ ਦਿਓ ਅਠੱਤਰ ਦੀ, ਸਤੱਤਰ ਦੀ।
ਝੋਟੀ
ਬਾਕੀ ਉਸ ਤਰ੍ਹਾਂ ਇਹ ਆ ਵੀ ਚਲੋ ਕੱਦ ਕਾਠ ਚੰਗਾ ਵਾ ਇਹਦਾ ਵੀ।
ਸਾਰੀ ਚੰਗੀ ਆ।
ਤੇ ਆ ਜਿਹੜੀ ਆ ਗਈ ਆਪਣੇ ਕੋਲ, ਤੋਰੋ ਫਿਰ ਇਹਨੂੰ ਵੀ।
ਇਹ ਵੀ ਪਹਿਲਣ ਝੋਟੀ ਸੂਈ ਹੈ,
ਇਹ ਕਿੰਨੇ ਦਿਨਾਂ ਦੀ ਸੂਈ ਆ ਤੇ ਦੁੱਧ?
ਇਹਨੂੰ ਵੀ ਅੱਠ ਦਸ ਦਿਨ ਹੋ ਗਏ ਤਾਜੀ ਸੂਈ ਹੈ ਵੀ। ਦੁੱਧ ਇਹਦੇ ਕੋਲ ਵੀਰ ਜੀ ਦਸ ਕਿਲੋ ਕਹਿ ਦੀ, ਜਿੰਨਾ ਮਰਜ਼ੀ ਨੌ ਕਿਲੋ ਚੋ ਕੇ ਦੇ ਜੀ।
ਅੱਛਾ, ਕਿੰਨਾ ਕਰੀ ਜਾਓਗੇ ਦੁੱਧ?
ਹਾਂਜੀ, ਦੁੱਧ ਵੀਰ ਜੀ ਦਸ ਕਿਲੋ ਤੋਂ ਬਾਹਰ ਦੋਗੀ ਝੋਟੀ, ਦਸ ਕਿਲੋ ਤੋਂ ਬਾਹਰ ਦੰਦਾਂ 'ਚ ਵੀ ਝੋਟੀ,
ਹਾਂਜੀ, ਦਸ ਲੀਟਰ ਤੋਂ ਬਾਹਰ ਦੁੱਧ ਜਿਹੜਾ ਕਹਿੰਦੇ ਵੀ ਕਰੀ ਜਾਊਗੀ।
ਅਜੇ ਦੰਦਾਂ 'ਚ ਵੀ ਝੋਟੀ। ਵੇਖੋ ਕਿੰਨਾ ਸਿੰਗੀ ਝੋਟੀ, ਵੱਡੀ ਝੋਟੀ ਆ।
ਹੁਣ ਨੌ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਹੈਗਾ।
ਐ ਕੋਈ ਝੋਟੀ ਦੇ ਸਫਾਈਆਂ ਸਫੂਈਆਂ ਕੋਈ ਔਲ ਦਾ ਨਾ ਨਾ ਕਿਤੇ ਪਹਿਲਾਂ ਲੋਕ ਚੋ ਕੇ ਤਸੱਲੀਆਂ ਕਰ ਕਰ ਖੜੇ।
ਪਹਿਲਾ ਸੂਆ ਸੂਈ ਹੈ।
ਸਿੰਗੀ ਸਾਂਗੀ ਵੇਖੋ ਝੋਟੀ ਦੀ।
ਖੁੱਲੇ ਲੇਵੇ ਵਾਲੀ ਝੋਟੀ।
ਤੇ ਇਹਦਾ ਫਿਰ ਮੁੱਲ?
ਮੁੱਲ ਇਹਦਾ ਨੱਬੇ ਹਜ਼ਾਰ ਜੀ।
ਨੱਬੇ ਹਜ਼ਾਰ।
ਹਾਂਜੀ।
ਤੇ ਕਿੰਨੇ ਦੀ ਜੱਸ ਨੂੰ ਕਰੀਏ?
ਪਚਾਸੀ ਹਜ਼ਾਰ ਦੇ ਦੀ।
ਤਿਰਾਸੀ ਦੀ ਦੇ ਦਈਏ।
ਪੂਰੇ ਅੱਸੀ ਹਜ਼ਾਰ ਦੀ ਝੋਟੀ ਦੇਣੀ।
ਅੱਛਾ, ਪੂਰੇ ਅੱਸੀ ਦੀ।
ਹਾਂਜੀ।
ਬਾਕੀ ਚਿਹਰਾ ਦੇਖ ਸਕਦੇ ਜੇ, ਛੋਟੇ ਸਿੰਗ ਦੀ ਉਤਰਾ ਇਹ ਵੀ।
ਸੋਹਣੀ ਝੋਟੀ, ਵੱਡੀ ਝੋਟੀ ਹੈ, ਵੱਡੀ ਝੋਟੀ ਹੈ।
ਤੇ ਹੁਣ ਇੱਕ ਆ ਫਿਰ।
ਇਹ ਵੀ ਪਹਿਲਾਂ ਝੋਟੀ ਸੂਈ, ਦੰਦਾਂ ਜੇ ਵੀਰ ਜੀ, ਇਹਦਾ ਬੱਚਾ ਮਰ ਗਿਆ ਜੀ।
ਠੀਕ ਹੈ।
ਇਹ ਸੂਈ ਨੇ ਦਸ ਬਾਰਾਂ ਦਿਨ ਹੋਏ ਆ, ਤਾਜੀ ਝੋਟੀ ਸੂਈ, ਸਾਰ ਨੂੰ ਤੁਹਾਨੂੰ ਵੀ ਪਤਾ ਆ।
ਅੱਛਾ। ਹਾਂਜੀ ਹਾਂਜੀ।
ਬਾਕੀ ਝੋਟੀ ਦੇ ਮੈਲਾ ਸ਼ੈਲਾ ਮਾਰਨ ਵਾਲੀ ਆ। ਉਹ ਬੂਛੀ ਬਣਾਈ ਏ, ਕਈ ਵਾਰੀ ਤੇ ਮਿਲ ਪੈਂਦੀ ਜੇ ਬੂਛੀ ਨਾ, ਤੇ ਕਈ ਵਾਰੀ ਰਹਿੰਦੀ ਜੇ ਟੀਕਾ।
ਅੱਛਾ, ਉਹ ਬੂਸ਼ੀ ਟੰਗੀ ਇਹਦੇ। ਅੱਛਾ।
ਸੱਚ ਬੋਲ ਕੇ ਦੇਣੀ ਆ, ਕਿਉਂਕਿ ਜਦੋਂ ਤੁਹਾਨੂੰ ਪਤਾ ਝੋਟੀ ਮੈਂ ਕਿੰਨੇ ਦੀ ਵੇਚੀ ਸੀ, ਘਾਟੇ ਨਾਲ ਝੋਟੀ ਦੇਣੀ, ਕਿਸੇ ਕੋਲ ਲਾਮਾ ਨਹੀਂ ਲੈਣਾ।
ਅੱਛਾ, ਠੀਕ। ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ।
ਹੁਣ ਦੁੱਧ?
ਦੁੱਧ ਵੀਰ ਜੀ ਛੇ ਸੱਤ ਕਿਲੋ ਹੀ ਆ।
ਠੀਕ ਆ, ਫੁੱਲ।
ਹਾਂ, ਨਹੀਂ ਚੱਲਦੇ ਦੁੱਧ ਸਾਡੇ ਕੋਲ ਡੰਗਰ ਬੜੇ ਸਾਹਮਣੇ ਆਣੇ ਤੁਹਾਡੇ ਸਾਹਮਣੇ, ਸਾਰੇ ਬੰਨੇ ਮਾਲ ਮਾਲ ਹੀ ਪਾਇਆ।
ਹਾਂ, ਪਸ਼ੂ ਜ਼ਿਆਦੇ ਆ ਹੁਣ, ਚਲੋ ਬੱਜੇ ਆ।
ਹਾਂਜੀ।
ਪਹਿਲਾਂ ਸੋ ਇਹ ਆ ਵੀ ਝੋਟੀ ਇੰਨਾ ਆ ਵੀ ਚਲੋ ਹੈ ਸੱਜਰ ਸੂਈ ਆ,
ਸੱਜਰ ਸੂਈ ਦੀ ਗਰੰਟੀ ਹੋਊਗੀ।
ਸੂਈ ਨੂੰ ਬਹੁਤੇ ਦਿਨ ਨਹੀਂ ਹੋਏ ਤੇ ਉਤਰਾ ਝੋਟੀ ਸੋਹਣੀ ਆ।
ਚੱਲ ਲੈ
ਹਵਾਨਾ ਇਹਦਾ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਤੇ ਦਾ ਵੀਰ ਜੀ ਕੱਲ ਨੂੰ ਝੋਟੀ ਤੇ ਵੇਚੀ, ਤੁਹਾਨੂੰ ਪਤਾ ਬੜੀ ਮਹਿੰਗੀ ਝੋਟੀ, ਅੱਜ ਦੇਣੀ ਜਿਹੜੀ ਪਚਵੰਜਾ ਹਜ਼ਾਰ ਦੀ ਆ।
ਹਾਂਜੀ। ਅੱਛਾ, ਪਚਵੰਜਾ ਹਜ਼ਾਰ ਦੀ।
ਹਾਂਜੀ।
ਠੀਕ ਹੈ। ਜਿਹੜਾ ਪਹਿਲਾਂ ਝੋਟੀ ਸੱਜਰ ਝੋਟੀ ਆ ਜਿਹੜੀ ਹੈ ਨਾ।
ਪੂਰੇ ਪੰਜਾਹ ਗਿਆ ਨਾ ਵੀਡੀਓ 'ਚ, ਪੰਜਾਹ ਦੀ ਝੋਟੀ ਦੇਣੀ ਆ।
ਅੱਛਾ, ਪੂਰੇ ਪੰਜਾਹ ਦੇ।
ਘਾਟਾ ਤੇ ਪੈਣ ਡਿਆ, ਚਲੋ ਕੋਈ ਅਗਲਾ ਵੀਰ ਲੈ ਲੂ, ਨਜ਼ਾਰੇ ਲਊਗਾ।
ਠੀਕ ਹੈ ਜੀ। ਠੀਕ ਹੈ।
ਇਹ ਵੀ ਦੂਜਾ ਦਿਨ ਮੈਂ ਸੂਈ ਨੂੰ ਗਏ ਨੌ ਦਸ ਕਿਲੋ ਵੀਰ ਜੀ ਬੋਲਾ ਸਟਾਰਟਿੰਗ ਇਹਦੇ ਥੱਲੇ ਦੁੱਧ ਵਾਲੀ ਮਹੀਂ ਕੋ ਚੋ ਕੇ ਖੜੇ ਤੇ ਜਵਾਬ ਮਾਲਕਾ ਦੁੱਧ ਇਹੋ ਜਿਹੀ ਮਹੀਂ ਤੇਰਾਂ ਚੌਦਾਂ ਕਿਲੋ ਨਾਲ ਦਿੱਤਾ ਤਾਂ ਕੀ ਦਊਗੀ?
ਅੱਛਾ। ਅੱਛਾ, ਪੂਰੀ ਭਾਰੀ ਆ ਮੱਝ ਜਿਹੜੀ। ਤੇਰਾਂ ਚੌਦਾਂ ਲੀਟਰ ਦੇ ਲਾਗੇ ਬੰਨੇ ਵੀ ਦੁੱਧ ਜਿਹੜਾ ਕਹਿੰਦੇ ਵੀ ਭਰੀ ਜਾਊਗੀ।
ਹਾਥੀ ਆ, ਸੱਠ ਹਜ਼ਾਰ ਦੀ ਉਦਾਂ ਆ ਮਹੀਂ, ਵੇਖੋ
ਸਾਂਭੀ ਸੁੰਭੀ ਚੰਗੀ ਰੀਝ ਨਾਲ ਕਿਸੇ ਨੇ।
ਤਲਕ ਤਲਕ ਕਰਦੀ ਫਿਰਦੀ ਆ।
ਮੱਧਰੀ ਗੋਟੀ ਦੀ ਮੱਝ ਆ ਤੇ ਥੱਲਿਓਂ ਚੰਗੀ ਬਣੀ ਆ।
ਮਗਰ ਨੀਲੀ ਰਾਵੀ ਦਾ ਕਟਾ ਕਿਤੇ ਕੱਲ ਨੂੰ ਗੱਲਾਂ ਤੇਰੇ ਖਾਣਾ। ਵੇਖੋ ਲੇਵਾ ਲਾਵਾ ਤੇ ਡਾਲਾ ਮਹੀਂ ਨੂੰ ਆਉਂਦਾ।
ਠੀਕ ਹੈ ਜੀ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਤਾਂ ਵੀਰ ਜੀ ਅੱਸੀ ਹਜ਼ਾਰ ਜੀ।
ਅੱਛਾ,
ਹਾਂਜੀ, ਦੋ ਹਜ਼ਾਰ ਛੱਡ ਦੀ ਅੱਸੀ ਨੂੰ।
ਅਠੱਤਰ ਦੀ, ਪੂਰੇ ਪਝੱਤਰ ਦੀ ਦੇ ਦਈਏ।
ਹਾਂਜੀ, ਚਲੋ ਮਾਨ ਕਰ
ਠੀਕ ਹੈ। ਜੰਮੀ ਪਲੀ ਪੂਰੀ ਆ, ਰਾਜੀ ਆ ਪੂਰੀ।
ਸੱਠ ਬਾਹਠ ਹਜ਼ਾਰ ਦੀ ਉਦਾਂ ਹੀ ਸੂਆ ਚੋਗੇ।
ਠੀਕ ਹੈ।
ਆਹ ਪਹਿਲਣ ਝੋਟੀ ਜੇ ਵੀਰ ਜੀ, ਦੇਖੋ ਦੁੱਧ ਨੌ ਕਿਲੋ ਹੋਊਗਾ, ਮਗਰ ਕੱਟਾ ਜੇ ਪੰਦਰਾਂ ਦਿਨਾਂ ਦੀ ਵੀ ਸੂਈ ਹੈ।
ਅੱਛਾ, ਚਲੋ ਅੱਜ ਲੈ ਆਓ ਜੀ।
ਹਾਂਜੀ, ਚਲੋ ਵੇਖੋ ਝੋਟੀ ਗੱਡੀ ਆ ਓ ਤੇਰੀ।
ਦੁੱਧ ਕਿੰਨਾ ਦੱਸਿਆ ਵੀਰ ਜੀ ਇਹਦੇ ਕੋਲ?
ਨੌ ਕਿਲੋ ਵੀਰ ਜੀ ਚੋਕੇ ਦੇਣਾ ਹੈ।
ਨੌ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਹੈਗਾ ਵਾ। ਜੰਮੀ ਪਲੀ ਇਹ ਵੀ ਪੂਰੀ ਆ, ਪੁੱਛੋਂ ਲੰਡੀ ਆ। ਥਣ ਜਿਹੜਾ ਬੜਾ ਕਮਾਲ ਦਾ ਇਹਦੇ ਕੋਲ ਵੀ। ਕਿੰਨਾ ਫਿਰ ਰੱਖੀ ਇਹਦਾ ਮੁੱਲ?
ਮੁੱਲ ਤੇ ਵੀਰ ਜੀ ਦਾ ਕਰ ਲਓ ਸੱਤਰ, ਜੋ ਮਰਜ਼ੀ ਕਰੇ, ਪੈਂਹਠ ਹਜ਼ਾਰ ਦੀ ਦੇ ਦੀ।
ਅੱਛਾ, ਪੈਂਹਠ ਹਜ਼ਾਰ ਦੀ, ਤਰੇਹਠ ਦੀ, ਬਾਹਠ ਦੀ।
ਦੱਸੋ ਕਰਦੀ ਛੋਟ, ਦੋ ਹਜ਼ਾਰ ਛੋਟ। ਹਾਂਜੀ, ਬਾਹਰ ਦੀ ਦੇ ਦਾਂਗੇ। ਇਹ ਵੀ ਸੂਈ ਚ ਤੀਜੇ ਚੌਥਾ ਦਿਨ ਜੇ, ਛੇ ਸੱਤ ਕਿਲੋ ਬੋਲਾ ਹੀ ਦੇ ਥੱਲੇ
ਠੀਕ ਠੀਕ ਆ। ਇਹ ਕਿੰਨਾ ਕੁ ਦੁੱਧ ਭਰੀ ਜਾਊਗੀ?
ਦੁੱਧ ਵੀਰ ਜੀ ਇਹ ਵੀ ਨੌ ਦਸ ਕਿਲੋ ਦੇਈ ਜਾਊਗੀ। ਭਾਅ ਤੋਕੜਾਂ ਵਾਲਾ ਆ, ਮੈਂ ਹੀ ਸੱਜਰ ਆ।
ਅੱਜ ਲੈ ਆਓ ਜੀ। ਸੂਆ ਇਹਦਾ?
ਸੂਆ ਦੂਜਾ। ਲੈ
ਬਾਕੀ ਇਹ ਵੀ ਮਧਰੀ ਕੋਟੀ ਦੀ ਆ ਮੱਝ, ਥੱਲਿਓਂ ਸਫਾਈ ਜਿ।
ਬਾਬਾ ਜੀ ਹੋਇਆ ਹਾਲ? ਬਾਬਾ ਜੀ ਹੋਇਆ ਹਾਲ?
ਲੈ ਉਹ ਹਰਪ੍ਰੀਤ ਮੇਰਾ ਪਾਣੀ ਡਾਉਣ ਵਾਲਾ।
ਕਿੰਨਾ ਵੀਰ ਜੀ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਝੋਟੀ ਚੰਗੀ ਦੇ ਦਈਏ ਪੈਂਹਠ ਹਜ਼ਾਰ ਦੀ, ਸੱਠ ਦੀ, ਦੋ ਹਜ਼ਾਰ ਛੋੜ ਸੱਠ ਚੋਂ ਵੀ।
ਬਾਹਠ ਦੀ ਦੇ ਦਈਏ ਵੀ। ਅੱਛਾ, ਸੱਠ ਦੀ। ਅੱਛਾ, ਅਠਵੰਜਾ ਹੀ ਹੈ।
ਲੁੱਟ ਲਓ ਅੱਜ ਮੇਲੇ।
ਠੀਕ ਹੈ ਜੀ।
ਹਾਂਜੀ, ਤੋਕੜਾਂ ਦੇ ਭਾਅ ਸੱਜਰ ਮਹੀਂ ਦੇਣੀ ਆ।
ਤੇ ਠੀਕ ਹੈ ਵੀਰ ਜੀ, ਹੋਰ ਕੁਛ? ਤੇ ਬਾਕੀ ਕੋਈ ਤਸੱਲੀ ਕਰਕੇ ਖੜੇ ਆ ਨਾ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਵੇਚ ਚਾ ਕੇ ਖਰੀਦ ਕੇ ਖੜੋ ਜੀ।
ਤਸੱਲੀ ਕਰ ਖੜੇ ਵੀਰ ਜੀ, ਆਪਣੀ ਮਰਜ਼ੀ ਨਾਲ।